ਹਾਂਜੀ ਦੋਸਤੋ, ਅੱਜ ਆਪਾਂ ਤਕਰੀਬਨ ਹਨੂਮਾਨਗੜ੍ਹ ਵੱਲੋਂ ਆ ਰਹੇ ਸੀਗੇ ਤੇ ਸ਼ਾਮ ਦੇ ਤਕਰੀਬਨ ਪੰਜ ਵੱਜ ਚੁੱਕੇ ਆ ਤੇ ਇੱਥੇ ਆਪਾਂ ਇੱਕ ਬਾਬਾ ਜੀ ਨੂੰ ਮਿਲੇ ਜਿਨ੍ਹਾਂ ਨੇ ਇੱਥੇ ਛੋਟਾ ਜਿਹਾ ਸੈਟਅਪ ਲਾਇਆ ਹੋਇਆ, ਨਾਲ ਸ਼ਰਧਾਈ ਦਾ ਕੰਮ ਕਰਦੇ ਆ ਬਾਬਾ ਜੀ ਤੇ ਨਾਲ ਲੰਗਰ ਪਾਣੀ ਦਾ ਫ੍ਰੀ ਲੰਗਰ ਚੱਲਦਾ, ਯਾਨੀ ਕਿ ਕਹਿਣ ਦਾ ਭਾਵ ਕੜੀ ਚੌਲ ਲੰਗਰ ਫ੍ਰੀ ਛਕਾਉਂਦੇ ਆ ਸੰਗਤਾਂ ਨੂੰ, ਜੋ ਵੀ ਇੱਥੇ ਲੰਘਦਾ ਟੱਪਦਾ ਤੇ ਚਾਹ ਦੀ ਸੇਵਾ ਬਿਲਕੁਲ ਫ੍ਰੀ ਕਰਦੇ ਆ।
ਨਾਮ ਮੇਰੇ ਸ੍ਰੀ ਸਭ ਕੋਈ ਰੱਖਣ ਦਾ ਸ਼ਾਸਤਰ ਮਹਾਕਾਲਾ ਸਿਵਰ।
ਜੋ ਵੀ ਕਿਸੇ ਨੇ ਆਪਦਾ ਸ਼ਰਧਾ ਮੁਤਾਬਕ ਲੰਗਰ ਦੇ ਵਿੱਚ ਗੱਲੇ ਦੇ ਵਿੱਚ ਪਾਉਣਾ ਤਾਂ ਉਹ ਪਾ ਸਕਦਾ। ਬਾਬਾ ਜੀ ਕਿਸੇ ਤੋਂ ਮੰਗ ਕੇ ਕੁਛ ਨਹੀਂ ਲੈਂਦੇ ਤੇ ਸਾਰਾ ਬਾਬਾ ਜੀ ਦਾ ਐਡਰੈਸ ਪਤਾ ਪੁੱਛਦੇ ਹਾਂ। ਤਾਂ ਆਪਾਂ ਇਸ ਟਾਈਮ ਦੇਖ ਸਕਦੇ ਹੋ ਇਹ ਭਾਰਤਮਾਲਾ ਰੋਡ ਆ, ਆਪਾਂ ਇਹਦੇ ਕੋਲ ਬਿਲਕੁਲ ਨੀਚੇ ਖੜੇ ਆ ਡੱਬਵਾਲੀ ਵਾਲੀ ਸਾਈਡ। ਤਾਂ ਦੇਖ ਸਕਦੇ ਹੋ ਤੁਸੀਂ ਇੱਥੋਂ ਡੱਬਵਾਲੀ ਸਿਰਫ ਪੰਜ ਕਿਲੋਮੀਟਰ ਆ। ਤੇ ਆਜੋ ਆਪਾਂ ਕਰਦੇ ਹਾਂ ਬਾਬਾ ਜੀ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਬਾਈ।
ਬਾਬਾ ਜੀ। ਬਾਬਾ ਜੀ ਆਪਣਾ ਪਿੰਡ ਕਿਹੜਾ ਜੀ?
ਪਿੰਡ ਡੂਮ ਵਾਲੀ ਜੀ।
ਡੂਮ ਵਾਲੀ, ਅੱਛਾ ਜੀ। ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇੱਥੇ ਜੀ?
ਸਾਨੂੰ ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ ਜੀ।
ਹਾਂਜੀ।
ਅੱਛਾ ਜੀ, ਤੇ ਕੀ ਕੁਛ ਬਾਬਾ ਜੀ ਤੁਹਾਡੇ ਕੋਲੇ ਮਿਲਦਾ ਤੇ ਕਿਵੇਂ ਕੁਛ ਹੈ ਜੀ?
ਸਾਡੇ ਕੋਲ ਇਸ ਟਾਈਮ ਜੀ ਜਲ ਦੀ ਸੇਵਾ ਹੈ, ਚਾਹ ਦੀ ਸੇਵਾ ਹੈ, ਔਰ ਕੜੀ ਚੌਲ ਸੇਵਾ ਹੈ ਤੇ ਰੋਟੀ ਦਾ ਅਸੀਂ ਕਰਨ ਜਾ ਰਹੇ ਹਾਂ
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਆ ਬਾਬਾ ਜੀ। ਤੇ ਇਹ ਆਪਣਾ ਮੰਨ ਲਓ ਵੀ ਆਪਾਂ ਖੜੀ ਕਿਹੜੀ ਜਗ੍ਹਾ ਤੇ, ਲੋਕੇਸ਼ਨ ਕੀ ਹੈ ਜੀ?
ਲੰਗਰ। ਇਹ ਖੜੀ ਹੈ ਜੀ ਇਹ ਭਾਰਤਮਾਲਾ ਜੋਗੇ ਵਾਲਾ ਪੁਲ ਜੋ ਡੂਮ ਵਾਲੀ ਤੇ ਜੋਗੇ ਵਾਲੇ ਨੂੰ ਜੋੜਦਾ ਹੈ।
ਹਾਂਜੀ। ਠੀਕ ਹੈ ਜੀ।
ਇਹ ਨਵਾਂ ਬਾਈਪਾਸ ਬਣ ਗਿਆ ਮਲੋਟ ਮੁਕਤਸਰ ਨੂੰ, ਡੱਬਵਾਲੀ ਮਲੋਟ ਮੁਕਤਸਰ ਨੂੰ ਜੋੜਦਾ ਹੈ।
ਠੀਕ ਹੈ ਜੀ। ਸਮਝ ਗਏ।
ਇਹ ਉਹ ਲੋਕੇਸ਼ਨ ਹੈ।
ਠੀਕ ਹੈ ਜੀ। ਤਾਂ ਲੰਘਦੇ ਟੱਪਦੇ ਵੀਰ ਬਾਬਾ ਜੀ ਕੋਲੇ ਜ਼ਰੂਰ ਹਾਜ਼ਰੀ ਲਵਾਇਆ ਕਰੋ। ਤੇ ਜਿਵੇਂ ਤੁਹਾਨੂੰ ਦੱਸ ਸਕਦੇ ਹਾਂ ਆਪਾਂ, ਦੇਖ ਲਓ ਆ ਚੱਕੋ ਬਾਬਾ ਜੀ, ਚੱਕੋ ਮਾੜਾ ਜੀ, ਆਹ ਦੇਖੋ ਇਹ ਚੌਲ ਤੇ ਕੜੀ ਦਾ ਲੰਗਰ ਆ ਤੇ ਨਾਲ ਬਾਬਾ ਜੀ ਚਾਹ ਬਣਾਉਂਦੇ ਆ ਗੁੜ ਦੀ। ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਜਲ ਦੀ ਸੇਵਾ ਨਾਲ ਲੰਘਦੇ ਟੱਪਦੇ ਜ਼ਰੂਰ ਬਾਬਾ ਜੀ ਕੋਲੇ ਹਾਜ਼ਰੀ ਲਵਾਇਆ ਕਰੋ। ਤੇ ਨਾਲ ਸ਼ਰਧਾਈ ਦਾ ਕੰਮ ਆ ਬਾਬਾ ਜੀ। ਇਹ ਸ਼ਰਧਾਈ ਤੁਹਾਨੂੰ ਪੰਜਾਹ ਰੁਪਏ ਤੇ ਤੀਹ ਰੁਪਏ ਇਹਦਾ ਰੇਟ ਆ ਗਲਾਸ ਦਾ, ਛੋਟੇ ਵੱਡੇ ਦਾ। ਤੇ ਇਹ ਵੀ ਤੁਸੀਂ ਇੱਥੋਂ ਸ਼ਰਧਾਈ ਲੈ ਸਕਦੇ ਹੋ। ਤੇ ਬਾਕੀ ਜਿਹੜਾ ਤੁਹਾਨੂੰ ਦੱਸਿਆ ਗਿਆ ਵੀ ਖਾਣ ਪੀਣ ਦਾ ਤੇ ਚਾਹ ਦਾ ਲੰਗਰ ਬਿਲਕੁਲ ਫ੍ਰੀ ਚੱਲਦਾ, ਉਹ ਤੁਸੀਂ ਆਪਦੀ ਸ਼ਰਧਾ ਮੁਤਾਬਕ ਜੋ ਵੀ ਹਿੱਸਾ ਪਾਉਣਾ ਲੰਗਰ ਦੇ ਵਿੱਚ ਪਾ ਸਕਦੇ ਹੋ। ਇਹ ਹੈ ਜੀ ਗੁਰੂ ਕਾ ਲੰਗਰ, ਬੀੜੀ ਸਿਗਰਟ ਜਰਦਾ ਸਾਰੇ ਕਾਸੇ ਸਖਤ ਮਨਾਹੀ ਹੈ ਜੀ ਇੱਥੇ।